ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਹੰਡਿਆਇਆ ਦੇ ਵਿੱਚ ਅ, ਪਿੱਛੇ ਜੇ ਦੋ ਮੌਤਾਂ ਹੋਈਆਂ ਨੇ, ਜਿਹਦੇ ਵਿੱਚ ਇਹ ਖਬਰ ਚੱਲ ਰਹੀ ਸੀ ਕਿ ਇਹ ਦੋਨੋਂ ਓਵਰਡੋਜ਼ ਦੇ ਨਾਲ ਡੈਥਸ ਹੋਈਆਂ ਨੇ, ਜਿਹਦੇ ਵਿੱਚੋਂ ਇੱਕ ਤਾਂ ਗੁ- ਅ, ਜਿਹੜੀ ਮੌਤ ਹੋਈ ਹੈ ਪ੍ਰਭਜੋਤ ਸਿੰਘ, ਅਠਾਰਾਂ ਸਾਲ ਦਾ ਸੀ, ਹੰਡਿਆਇਆ ਦਾ, ਜਿਹਦੀ ਕਿ ਡੈੱਡ ਬੋਡੀ ਬਰਨਾਲੇ ਦੀ ਦਾਣਾ ਮੰਡੀ ਵਿੱਚ ਮਿਲੀ ਸੀ ਤੇ ਇਹਨੂੰ ਜਿਹੜਾ ਪੋਸਟਮਾਰਟਮ ਲਈ ਸਿਵਲ ਹਸਪਤਾਲ ਬਰਨਾਲਾ ਲਿਆਇਆ ਗਿਆ ਤੇ ਇਹਦਾ ਪੋਸਟਮਾਰਟਮ ਕੀਤਾ ਗਿਆ। ਤੇ ਫਸਟ ਇੰਸਟਾਂਸ ਦੇ ਉੱਤੇ ਪੋਸਟਮਾਰਟਮ ਦੇ ਵਿੱਚ ਕੋਈ ਵੀ ਇਹੋ ਜਿਹੀ ਓਵਰਡੋਜ਼ ਵਾਲੀ ਗੱਲ ਸਾਹਮਣੇ ਨਹੀਂ ਆਈ। ਜਿੱਥੇ ਇਹਦੀ ਡੈੱਡ ਬੋਡੀ ਮਿਲੀ ਸੀ, ਉੱਥੇ ਕਿਸੇ ਤਰ੍ਹਾਂ ਦਾ ਵੀ ਕੋਈ ਨਸ਼ੇ ਸੰਬੰਧੀ ਮਟੀਰੀਅਲ, ਕੋਈ ਸਰਿੰਜ ਵਗੈਰਾ ਜਿਹੜੀ ਆਪਾਂ ਨੂੰ ਨਹੀਂ ਮਿਲੀ ਹੈ। ਤੇ ਪੋਸਟਮਾਰਟਮ ਕਰਕੇ ਇਹਦਾ ਜਿਹੜਾ ਵਿਸਰਾ ਲਿਆ ਗਿਆ, ਉਹ ਭੇਜਿਆ ਜਾਏਗਾ ਤੇ ਫਰਦਰ ਇਹਦੀ ਜਿਹੜੀ ਹੈ ਮੌਤ ਦੇ ਕਾਰਨਾਂ ਦਾ ਪਤਾ ਲਗਾਇਆ ਜਾਏਗਾ। ਇਸ ਸੰਬੰਧੀ ਜਿਹੜਾ ਮ੍ਰਿਤਕ ਪ੍ਰਭਜੋਤ ਸਿੰਘ ਹੈ, ਇਸ ਦੇ ਪਿਤਾ ਗੁਰਪ੍ਰੀਤ ਸਿੰਘ ਵੱਲੋਂ ਜਿਹੜਾ ਬਿਆਨ ਲਿਖਾਇਆ ਗਿਆ, ਜੋ ਤਫਤੀਸ਼ ਕੀਤੀ ਗਈ ਉਹਦੇ 'ਚ ਸਾਹਮਣੇ ਆਇਆ ਕਿ ਜਿਹੜਾ ਪ੍ਰਭਜੋਤ ਸਿੰਘ ਆ, ਇਹਦੇ ਪਹਿਲਾਂ ਵੀ ਦੋ ਵਾਰ ਇਹਨੂੰ ਹਾਰਟ ਅਟੈਕ ਹੋ ਚੁੱਕਿਆ, ਇਹਦੀ ਦਵਾਈ ਚੱਲਦੀ ਸੀ ਤੇ ਕੁਛ ਇਹ ਮੈਂਟਲੀ ਵੀ ਅਪਸੈਟ ਸੀ, ਕਈ ਵਾਰ ਘਰੋਂ ਇਹ ਬਿਨਾਂ ਦੱਸੇ ਚੱਲ ਜਾਂਦਾ ਸੀ। ਤੇ ਹੁਣ ਵੀ ਜਿਹੜਾ ਇਹਦੀ ਜਿਹੜੀ ਹੈ, ਜੋ ਪਰਿਵਾਰ ਦੇ ਦੱਸਣ ਮੁਤਾਬਕ ਇਹਦੀ ਮੌਤ ਹੈ, ਉਹ ਹਾਰਟ ਅਟੈਕ ਕਾਰਨ ਹੀ ਹੋਈ ਹੈ। ਬਾਕੀ ਜਿਹੜਾ ਪੋਸਟਮਾਰਟਮ ਹੋਣ ਦੇ ਉੱਤੇ ਕਲੀਅਰ ਜਿਹੜੇ ਕ- ਮੌਤ ਦੇ ਕਾਰਨਾਂ ਦਾ ਪਤਾ ਲੱਗੇਗਾ। ਤੇ ਇੱਕ ਹੋਰ ਜੋ ਹੁਣ ਮੈਨੂੰ ਤੁਸ- ਤੁਹਾਡੇ ਤੋਂ ਹੀ ਪਤਾ ਲੱਗਿਆ ਕਿ ਬਬਲੂ ਨਾਮ ਦੇ ਇੱਕ ਨੌਜਵਾਨ ਦੀ ਮੌਤ ਹੋਈ ਹੈ ਹੰਡਿਆਇਆ ਦੇ ਵਿੱਚ। ਇਸ ਸੰਬੰਧੀ ਮੈਂ ਦੱਸਣਾ ਚਾਹੁੰਦਾ ਪ੍ਰੈਸ ਨੂੰ ਕਿ ਅ, ਇਹਦੀ ਜਦੋਂ ਮੌਤ ਹੋਈ ਹੈ, ਪਰਿਵਾਰ ਵੱਲੋਂ ਇਹਦਾ ਕੋਈ ਵੀ ਪੋਸਟਮਾਰਟਮ ਵਗੈਰਾ ਨਹੀਂ ਕਰਵਾਇਆ ਗਿਆ ਤੇ ਹਲੇ ਤੱਕ ਇਹਦਾ ਸਾਡੇ ਕੋਲ ਕੋਈ ਵੀ ਜਾਣਕਾਰੀ ਨਹੀਂ ਆਈ ਹੈ ਤੇ ਨਾ ਹੀ ਪਰਿਵਾਰ ਵੱਲੋਂ ਕੋਈ ਬਿਆਨ ਲਿਖਾਇਆ ਗਿਆ। ਤੇ ਕਿਉਂਕਿ ਜਿਹੜਾ ਫਸਟ ਪ੍ਰੋਸੀਜਰ ਹੀ ਇਹ ਹੁੰਦਾ ਹੈ ਬਾਡੀ ਦਾ ਪੋਸਟਮਾਰਟਮ, ਪੋਸਟਮਾਰਟਮ ਤੋਂ ਹੀ ਮੌਤ ਦੇ ਕਾਰਨ ਦਾ ਪਤਾ ਲਗਾਇਆ ਜਾਂਦਾ ਤੇ ਫਰਦਰ ਜਿਹੜੀ ਹੈ ਪੁਲਿਸ ਆਪਣੀ ਤਫਤੀਸ਼ ਕਰਦੀ ਆ। ਸੋ ਇਹਦੇ ਵਿੱਚ ਅ, ਕੋਈ ਵੀ ਪੋਸਟਮਾਰਟਮ ਵਗੈਰਾ ਨਹੀਂ ਹੋਇਆ, ਪਰ ਫਿਰ ਵੀ ਆਪਾਂ ਜਿਹੜਾ ਇਹਦੇ ਅ, ਧੁਰ ਤੱਕ ਇਹਦੀ ਛਾਣਬੀਣ ਕਰਾਂਗੇ, ਪਰਿਵਾਰ ਨੂੰ ਸ਼ਾਮਲ ਪੜਤਾਲ ਕਰਕੇ ਜੋ ਵੀ ਮ, ਅ, ਉਹਦੇ ਮੌਤ ਦੇ ਕਾਰਨ ਸਾਹਮਣੇ ਆਉਣਗੇ, ਬਣਦੀ ਕਾਰਵਾਈ ਕੀਤੀ ਜਾਏਗੀ।
ਸੁਰਿੰਦਰਪਾਲ ਸਿੰਘ ਹੈ ਜੀ।
ਚਾਹੁੰਦੇ ਜਿਹੜੇ ਇੱਕ ਤੁਹਾਡੇ ਪਰਿਵਾਰ 'ਚ ਮੈਂਬਰ ਦੀ ਮੌਤ ਹੋਈ, ਕਿਸ ਕਾਰਨ ਹੋਈ?
ਇਹ ਨਸ਼ੇ ਕਰਕੇ ਹੋਈ ਹੈ ਜੀ। ਨਸ਼ਾ ਬਹੁਤ ਪਤਾ ਨਹੀਂ ਕਿੱਥੋਂ ਲਿਆਉਂਦਾ ਸੀ ਜੀ, ਬੁੜੀਆਂ ਨੂੰ ਕੁੱਟ ਕੇ ਘਰੋਂ ਅਤੇ ਕਲੇਸ਼ ਕਰਦਾ ਸੀ ਰੋਜ਼, ਟੀਕੇ ਲਾਉਂਦਾ ਸੀ ਅਤੇ ਕੋਈ ਐਂ ਹਿਸਾਬ ਲਾ ਲਓ ਵੀ ਤੁਸੀਂ ਕੋਈ ਵੀ ਉਹਦੀ ਨਾੜੀ ਚੱਲਦੀ ਨਹੀਂ, ਸਾਰੀਆਂ ਬਲੋਕ ਸੀ ਅਤੇ ਪੈਸੇ ਲਾਉਂਦਾ ਸੀਗਾ, ਖਬਰ ਕਿੱਥੋਂ ਲਿਆਉਂਦਾ, ਮਿਲੀ ਜਾਂਦਾ ਜੀ। ਚਾ ਇੱਥੇ ਚੌਂਕੀ ਹੈ ਜੀ, ਚੌਂਕੀ ਦੇ ਲਵੇ ਲਾਉਣੇ ਸੱਤ ਤੋਂ ਪੈਸੇ ਲੈ ਜਾਂਦਾ ਸੀ। ਮੈਂ ਹਿਸਾਬ ਲਾ ਲਓ ਪੰਜ ਸੱਤ ਮਿੰਟ ਦੇ ਵਿੱਚ ਲਿਆ ਕੇ ਟੀਕਾ ਲਾ ਕੇ ਲੜਨ ਲੱਗ ਜਾਂਦਾ ਜੀ। ਹੁਣ ਪੰਜ ਸੱਤ ਮਿੰਟ ਦੇ ਵਿੱਚ ਤਾਂ ਬੰਦਾ ਲਵੇ ਲਾਉਣੀ 'ਤੇ ਲਿਆਊਗਾ ਜੀ, ਹੁਣ ਐਂ ਤਾਂ ਨਹੀਂ ਵੀ ਕੋਈ ਬਾਹਰੋਂ ਲੈ ਕੇ ਆਊਗਾ। ਇਹ ਦੇਖਦੇ ਤਾਂ ਹੀ ਹੈ ਜੀ, ਹੁਣ ਜਿਹੜੇ ਵੱਡੇ ਮਗਰਮੱਛ ਨੇ ਉਹਨਾਂ ਨੂੰ ਤਾਂ ਫੜਦੇ ਨਹੀਂ, ਜਿਹੜੇ ਛੋਟੇ ਆ ਕਿਸੇ ਦਾ ਘਰ ਢਾਹ ਤਾ, ਕਿਸੇ ਦਾ ਕੁਛ ਕਰਤਾ ਗਰੀਬਾਂ ਦਾ, ਜਿਹੜੇ ਵੱਡੇ ਬੰਦੇ ਉਹਨਾਂ ਤੋਂ ਖਾ ਵੇਚਦੇ ਆ ਜੀ, ਸਾਰੇ ਵਿਕੀ ਜਾਂਦਾ, ਕੋਈ ਨਹੀਂ ਘਟਿਆ ਘੁਟਿਆ ਹੈਗਾ।
ਖਤਮ ਕਿਹੜਾ ਕੀਤਾ ਜੀ? ਸਾਡੇ ਭਾਅ ਦਾ ਤਾਂ ਕੁਛ ਨਹੀਂ ਕੀਤਾ, ਡੱਕਾ ਨਹੀਂ ਕੀਤਾ ਇਹਨਾਂ ਨੇ। ਇਹਦਾ ਐਵੇਂ ਗੱਲਾਂ ਮਾਰੀ ਜਾਂਦੇ ਆ। ਸਾਡਾ ਸਾਨੂੰ ਪਤਾ ਸਾਡਾ ਘਰ ਉੱਜੜ ਗਿਆ ਜੀ। ਇਹ ਵਿਚਾਰੀਆਂ ਬੁੜੀਆਂ ਖਬਰ ਕਿਵੇਂ ਟਾਈਮ ਪਾਸ ਕਰਨਗੀਆਂ ਹੁਣ। ਇਹਨਾਂ ਦੇ ਟਾਈਮ ਪਾਸ ਦਾ ਹੱਲ ਕੀਤਾ ਜਾਵੇ ਜੀ। ਕਰਜ਼ਾ ਹੈਗਾ ਜੀ, ਚਾਰ ਪੰਜ ਲੱਖ ਦੇ ਕਰੀਬ ਹੋਊਗਾ। ਘਰ ਪਾਇਆ ਜੀ ਪਹਿਲਾਂ, ਫਿਰ ਕੁਛ ਲੋਕਾਂ ਤੋਂ ਫੜ ਕੇ ਲੈ ਗਿਆ। ਮੈਂ ਕਹਿਣਾ ਜਿੱਥੇ ਇਹ ਕੁੜੀ ਕੰਮ ਕਰਦੀ ਹੈ ਜੀ, ਵੀਹ ਤੀਹ ਹਜ਼ਾਰ ਤਾਂ ਇਹਨਾਂ ਤੋਂ ਫੜ ਕੇ ਖਾਈ ਬੈਠਾ। ਅਜੇ ਇਹਦੇ ਤਿੰਨ ਚਾਰ ਮਹੀਨੇ ਦੀ ਤਨਖਾਹ ਪਹਿਲੀ ਖਾਈ ਬੈਠਾ। ਨਸ਼ਾ ਰੋਜ਼ ਕਰਦਾ ਜੀ, ਇਹ ਇੱਕ ਮਿੰਟ 'ਚ ਲਿਆਉਂਦਾ ਸੀਗਾ ਜੀ।
ਰੋਜ਼ ਜੀ ਰੋਜ਼ ਡੇਲੀ। ਉਹ ਜੇ ਹੁਣ ਕਹਿ ਦਿੰਦਾ, ਹੁਣ ਵੀ ਉਹਨੂੰ ਹਾਜ਼ਰ ਕਰ ਫਿਰ ਇਹ ਨਹੀਂ ਪਤਾ ਕੀ ਬਣਨਾ ਸਾਡਾ ਜੀ।
ਜੇ ਸਾਨੂੰ ਕਹਿ ਦਿੰਦਾ ਜੀ ਹਜ਼ਾਰ ਚਾਹੀਦਾ ਤਾਂ ਉਹਨੇ ਅੱਠ ਸੌ ਨਹੀਂ ਲੈਣਾ ਸੀ, ਹਜ਼ਾਰ ਹੀ ਲੈਣਾ ਸੀ। ਨਸ਼ੇ ਲੈ ਕੇ ਆਉਂਦਾ ਸੀ, ਨਸ਼ੇ ਕਰਕੇ ਸਾਡਾ ਘਰ ਬਰਬਾਦ ਹੋਇਆ।
ਨਹੀਂ ਹੁੰਦਾ ਨਹੀਂ। ਪਰਮਜੀਤ ਕੌਰ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਮਾਤਾ ਜੀ, ਤੁਹਾਡੇ ਲੜਕੇ ਦੀ ਮੌਤ ਹੋਈ ਹੈ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਮੇਰਾ ਪੁੱਤ ਪਹਿਲਾਂ ਵਧੀਆ ਕੰਮ ਕਰਦਾ ਸੀ ਸਰੀਏ ਦਾ, ਪੜ੍ਹਾਇਆ ਲਿਖਿਆ ਸਭ ਕੁਛ। ਇਹਦਾ ਡੈਡੀ ਮੁੱਕ ਗਿਆ ਤੀ, ਉਹਨੂੰ ਹੋ ਗਏ ਉਨੱਤੀ ਸਾਲ ਮੁੱਕੇ ਨੂੰ। ਉਨੱਤੀ ਸਾਲ ਤੋਂ ਇਹ ਸਾਲ ਦਾ ਤੀ ਜਦੋਂ ਮੈਨੂੰ ਪਾਲਣਾ ਕਰਿਆ ਇਹਦਾ। ਪਾਲਣਾ ਕਰਕੇ ਉਦੋਂ ਬਾਅਦ ਇਹ ਨਸ਼ਿਆਂ 'ਚ ਪੈ ਗਿਆ। ਸਾਡੀ ਕੁੱਟ ਮਾਰ ਕਰਕੇ ਪੈਸਾ ਧੇਲੀ ਲੈ ਜਾਂਦਾ ਤੀ, ਜਿਹੜਾ ਅਸੀਂ ਮਾੜਾ ਮੋਟਾ ਕਮਾਉਂਦੇ ਤੇ ਪੋਚੇ ਪੂਚੇ ਲਾ ਕੇ ਲੋਕਾਂ ਦੇ। ਉਦੋਂ ਦੀ ਔਰਤ ਵੀ ਲੱਗੀ, ਤਿੰਨ ਸਾਲ ਹੋ ਗਏ ਉਹਨੂੰ ਲੱਗੀ ਨੂੰ ਵਿਚਾਰੀ ਨੂੰ। ਜੇ ਭੁੱਖਾ ਮਰਦੇ ਸੀ ਲੱਗ ਗਏ ਜੀ। ਸਾਨੂੰ ਉਹ ਵੀ ਨਾ ਖਾਣ ਦਿੰਦਾ। ਉਹ ਵੀ ਸਾਡਾ ਕਲੇਸ਼, ਜੇ ਤੜਕੇ ਰੋਟੀ ਬਣਾ ਲੈਂਦੇ ਤਾਂ ਸਾਨੂੰ ਆਥਣ ਦਾ ਫਿਕਰ ਹੋ ਜਾਂਦਾ, ਜੇ ਆਥਣੇ ਰੋਟੀ ਪਕਾ ਲੈਂਦੇ ਤਾਂ ਤੜਕੇ ਦਾ ਫਿਕਰ ਹੋ ਜਾਂਦਾ। ਸਾਨੂੰ ਖਾਣੀ ਨਹੀਂ ਮਿਲਦੀ ਸੀ ਜੀ ਰੋਟੀ ਨਸ਼ੇ ਕਰਕੇ। ਮੈਨੂੰ ਨਸ਼ਾ, ਮੈਨੂੰ ਨਸ਼ਾ, ਅਸੀਂ ਕਿੱਥੋਂ ਦੇਈਏ ਜੀ ਨਸ਼ਾ? ਪਹਿਲਾਂ ਇਹ ਦੇਖੋ, ਅਸੀਂ ਤਿੰਨ ਔਰਤਾਂ ਘਰ ਵਿੱਚ ਰਹਿ ਗਏ, ਕੀ ਹੱਲ ਆ ਸਾਡਾ ਜੀ ਦੱਸੋ?
ਕੀ ਮੰਗ?
ਇਹ ਤਾਂ ਵਾਧੂ ਲਾਉਂਦਾ ਸੀ ਜੀ, ਐਂ ਨਹੀਂ ਪਤਾ ਕਿੱਥੇ ਲਾ ਲਾਉਂਦਾ ਸੀ। ਸਾਰਾ ਹੱਡੀ ਹੱਡੀ ਪਰੋਲੀ ਇਹਨੇ। ਚੱਕ ਕੇ ਵੀ ਅਸੀਂ ਬਹੁਤ ਲੈ ਕੇ ਗਏ, ਘਰ ਵੀ ਲਾਤਾ, ਫੇਰ ਵੀ ਨਹੀਂ ਬਚਿਆ।
ਕਰਦਾ ਸੀ।
ਇਹ ਤਾਂ ਜੀ ਵਿੱਚ ਹੀ ਤਾਂ ਕਹਿੰਦੇ ਕੈਸੂਲ ਖਾਈ ਜਾਂਦਾ ਸੀ, ਵਿੱਚ ਹੀ ਐਲਪਰਸ ਖਾਈ ਜਾਂਦਾ ਸੀ, ਵਿੱਚ ਹੀ ਟੀਕੇ ਲਾਈ ਜਾਂਦਾ ਸੀ। ਇਹਦਾ ਤਾਂ ਕੋਈ ਅੰਤ ਹੀ ਨਹੀਂ ਸੀ ਜੀ। ਸਾਨੂੰ ਕਿਹੜਾ ਦੱਸ ਕੇ ਖਾਂਦਾ ਸੀ ਵੀ ਆਹ ਚੀਜ਼ ਖਾਣੀ ਆ। ਇਹ ਲੈ ਜਾਂਦੀ ਕੁੱਟ ਮਾਰ ਕੇ, ਵਧੇ ਜਾਂਦੀ ਹੁੰਦੀ, ਇਹਦੇ ਮਗਰ ਮੋਟਰਸਾਈਕਲ ਲਾ ਲੈਂਦਾ। ਜਿੰਨਾ ਚਿਰ ਉਹ ਮਾਲਕ ਪੈਸੇ ਨਾ ਦਿੰਦਾ, ਇਹ ਦਬਾਉਂਦੀ ਨਾ, ਉਹਨਾਂ ਚਿਰ ਸਾਡਾ ਖਹਿੜਾ ਨਾ ਛੁੱਟਦਾ ਸੀ। ਅਸੀਂ ਪਹਿਲਾਂ ਤਾਂ ਬਰਨਾਲੇ ਲੈ ਕੇ ਗਏ ਜੀ ਸਰਕਾਰੀ 'ਚ, ਆਪਣੇ ਸਰਕਾਰੀ 'ਚ ਬਲੱਡ ਹੀ ਨਹੀਂ ਨਿਕਲਿਆ ਇਹਦਾ।
ਹੂੰ।
ਕਹਿੰਦੇ ਬਲ ਨਾੜਾਂ ਬਲੋਕ ਹੋ ਗਈਆਂ।
ਹੂੰ।
ਉੱਥੋਂ ਸਾਡਾ ਪਰਚਾ ਕੱਟਤਾ ਇਹਨਾਂ ਨੇ ਫਰੀਦਕੋਟ ਦਾ।
ਹੂੰ।
ਫਰੀਦਕੋਟ ਦਾ ਕੱਟਤਾ ਜੀ। ਉਹ ਕਹਿੰਦਾ ਮੈਂ ਫਰੀਦਕੋਟ ਜਾਣਾ ਨਹੀਂ। ਅਸੀਂ ਵੀ ਆਖਿਆ ਗਰੀਬ ਬੰਦੇ ਕਿੱਥੇ ਲੈ ਕੇ ਜਾਈਏ, ਜੇ ਸਿਰ 'ਤੇ ਬੰਦਾ ਹੋਵੇ ਫਿਰ ਲੈ ਕੇ ਜਾਵਾਂ। ਮੈਂ ਮਸਾਂ ਪਾਲੀ ਪਹਿਲਾਂ ਤਾਂ ਦੋ ਜਕਾਨਾ, ਫਿਰ ਅਸੀਂ ਲੈ ਗਏ ਸੰਨੀ। ਅਗਲਾ ਕਹਿੰਦਾ ਇਹਨੂੰ ਦਰੰਗ ਹੋ ਗਿਆ। ਮੈਂ ਉਹ ਵੀ ਦਿਖਾਇਆ, ਉਹ ਕਹਿੰਦਾ ਕੌਣ ਕਹਿੰਦਾ ਦਰੰਗ ਆ? ਉਹਨੇ ਸਾਨੂੰ ਤੋਰਤਾ ਬਠਿੰਡੇ ਵੱਡੇ ਹਸਪਤਾਲ 'ਚ। ਵੱਡੇ ਹਸਪਤਾਲ 'ਚ ਵੀ ਇਹੀ ਕੁਛ, ਉੱਥੇ ਨਹੀਂ ਬਲੱਡ ਨਿਕਲਿਆ। ਉੱਥੇ ਅਸੀਂ ਪੈਸੇ ਪੂਸੇ ਭਰ ਕੇ ਲੈ ਆਏ।
ਫਿਰ ਘਰੇ ਪਿਆ ਰਿਹਾ। ਫਿਰ ਪਰਸੋਂ ਸੋਲਾਂ ਤਰੀਕ ਨੂੰ, ਪੰਦਰਾਂ ਤਰੀਕ ਨੂੰ ਹੀ ਮੌਤ ਹੋ ਗਈ। ਕੋਈ ਸਾਧਨ ਨਹੀਂ ਜੀ, ਸਾਡਾ ਟਾਈਮ ਪੂਰਾ ਹੋਣਾ ਚਾਹੀਦਾ, ਸਾਡੀ ਰੋਟੀ ਪੱਕਦੀ ਕਰੋ ਜੀ, ਕਿਵੇਂ ਮਰਜ਼ੀ ਕਰੋ। ਮੰਗ ਅਸੀਂ ਇਹੀ ਕਰਦੇ ਹਾਂ ਜੀ ਵੀ ਦੇਖ, ਅਸੀਂ ਤਾਂ ਰੜੇ ਗਏ ਨਸ਼ਿਆਂ ਨਾਲ, ਸਾਡਾ ਪੁੱਤ ਮੁੱਕ ਗਿਆ। ਸਾਡੇ ਦਿਲ 'ਤੇ ਹੱਥ ਰੱਖ ਕੇ ਦੇਖੋ ਵੀ ਹੋਰ ਨਾ ਕਿਸੇ ਦਾ ਘਰ ਪੱਟਿਆ ਜਾਵੇ। ਵੀ ਸਰਕਾਰ ਕਹਿੰਦੀ ਅਸੀਂ ਨਸ਼ੇ ਬੰਦ ਕਰਤੇ, ਸਾਡੇ ਭਾਅ ਦਾ ਤਾਂ ਭੋਰਾ ਵੀ ਨਹੀਂ ਬੰਦ ਕਰਿਆ।
ਹੂੰ ਹੂੰ
ਜੇ ਸਾਡਾ ਪੁੱਤ ਖਾਂਦਾ ਸੀ ਨਸ਼ਾ, ਬੰਦ ਤਾਂ ਅਸੀਂ ਫੇਰ ਜਾਣੀਏ ਜੇ ਸਾਡੇ ਪੁੱਤ ਨੂੰ ਮਿਲਦਾ ਨਾ। ਇਹ ਤਾਂ ਵਾਧੂ ਲਿਆ ਲਿਆ ਖਾਂਦਾ ਸੀ,
ਇਹ ਕਿਹਾ
ਕੋਈ ਤੇ ਬੰਦ ਨਹੀਂ ਕਰਿਆ ਨਸ਼ਾ। ਅੱਛਾ ਜੀ, ਹਮਲੇ ਵੜ ਜਾ ਕਿਤੇ, ਜੀ ਤੋਂ ਮਰਜ਼ੀ ਲੈ ਲਾ, ਵਾਧੂ ਹੈ ਜੀ ਵਾਧੂ।
ਹੜਿਆ ਕਿੱਥੇ ਕਿੱਥੇ?
ਹੁਣ ਕੀ ਪਤਾ ਕਿੱਥੋਂ ਲਿਆਉਂਦੇ ਤੇ ਆਏ ਐ, ਸਾਨੂੰ ਕਿਹੜਾ ਦੱਸਦਾ ਤੀ ਜੀ।
ਕਿੱਥੋਂ ਲਿਆਉਂਦਾ ਸੀਗਾ ਜੀ? ਉਹਦਾ ਇੱਕ ਮਿੰਟ 'ਚ ਲਿਆਉਂਦਾ ਸੀਗਾ ਜੀ, ਅੱਧੇ ਘੰਟੇ 'ਚ ਤਾਂ ਲਿਆਉਂਦਾ ਜੀ।
ਉਹ ਤਾਂ ਬਿੰਦ ਚ ਲਿਆਉਂਦੇ, ਬਰਨਾਲੇ ਵਗ ਜਾਂਦਾ, ਇੱਥੇ ਹੀ ਵਗ ਜਾਂਦਾ, ਤਾਂ ਪਤਾ ਹੀ ਨਹੀਂ ਕਿੱਥੇ ਜਾਂਦਾ, ਸਾਨੂੰ ਕਿਹੜਾ ਦੱਸਦਾ ਸੀ। ਸਾਡਾ ਹੋਊਗਾ ਜੀ ਚਾਰ ਪੰਜ ਲੱਖ ਦਾ ਕਰਜ਼ਾ ਤਾਂ ਸਾਰਾ ਦਾ ਟੋਟਲ ਲਾ ਕੇ।
ਪਰਿਵਾਰ ਤੋਂ।
ਕਿਵੇਂ ਮਤਲਬ? ਅਸੀਂ ਮੰਗ ਬਸ ਇਹੀ ਕਰਦੇ ਹਾਂ ਜੀ ਵੀ ਸਾਡਾ ਕਰਜ਼ਾ ਮਨਜ਼ੂਰ ਹੋਣਾ ਚਾਹੀਦਾ ਸਰਕਾਰ ਨੂੰ। ਹੂੰ ਸਾਡੀ ਬੱਚੀ ਪੜ੍ਹਾਈ ਲਿਖਾਈ ਜਾਣੀ ਆ ਚਾਹੀਦੀ ਆ, ਸਾਡਾ ਕੋਈ ਹੱਲ ਹੋਣਾ ਚਾਹੀਦਾ।
ਕੀ ਨਾਮ ਹੈ ਤੁਹਾਡਾ?